ਵਾਹਿਗੁਰੂ, ਧੰਨ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਦ ਰਹਾਈ ਧੰਨ ਸਿਰਜਨਹਾਰੋ। ਮਰਨਾ ਮੁੱਲਾ ਮਰਨਾ ਭੀ ਕਰਤਾਰਹੁ ਡਰਨਾ ਰਹਾਉ। ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣਹਿ ਨਾਮ ਖੁਦਾਈ। ਜੇ ਬਹੁ ਤੇਰਾ ਪੜਿਆ ਹੋਵੇ ਕੋ ਰਹਿ ਨ ਭਰੀਐ ਪਾਈ। ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਜ ਵੀ ਆਪਾਂ ਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜੋ ਸ਼ਬਦ ਆਪਾਂ ਕੱਲ ਵਿਚਾਰ ਰਹੇ ਸੀ, ਜਿਹਦੀ ਵਿਚਾਰ ਆਪਾਂ ਰਹਾਉ ਵਾਲੀਆਂ ਪੰਕਤੀਆਂ ਤੱਕ ਕਰ ਚੁੱਕੇ ਸੀ, ਅਗਲੀਆਂ ਪੰਕਤੀਆਂ ਉਸੇ ਸ਼ਬਦ ਦੀਆਂ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਸਤਿਗੁਰੂ ਜੀ ਦੀ ਮੱਤ ਮੁਤਾਬਕ ਆਪਾਂ ਇਹਨਾਂ ਦੇ ਅਰਥ ਵਿਚਾਰ ਸਕੀਏ। ਆਓ ਆਰੰਭ ਦੇ ਵਿੱਚ ਗੁਰਫਤਿਹ ਆਪਸ ਵਿੱਚ ਸਾਂਝ ਬਣਾਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਇਸ ਸ਼ਬਦ ਦੇ ਵਿੱਚ ਉਹ ਮੌਲੇ ਦੀ, ਉਹ ਪ੍ਰਮਾਤਮਾ ਦੀ, ਉਹ ਅੱਲਾ ਦੀ, ਉਹ ਰਾਮ ਦੀ ਗੱਲ ਕਰ ਰਹੇ ਨੇ, ਜਿਹਨੇ ਸਾਰੇ ਸੰਸਾਰ ਨੂੰ ਹਰਿਆ ਭਰਿਆ ਕੀਤਾ ਹੋਇਆ, ਜਿਹਨੇ ਧਰਤੀ ਨੂੰ, ਪਾਣੀ ਨੂੰ, ਇਹ ਸਾਡੇ ਸਰੀਰ ਦੇ ਅੰਦਰ ਪੰਜ ਤੱਤਾਂ ਨੂੰ ਇੱਕ ਥਾਂ ਤੇ ਬੰਨ੍ਹ ਕੇ ਰੱਖਿਆ ਹੋਇਆ। ਇਹ ਕੱਲ ਆਪਾਂ ਵਿਚਾਰ ਚੁੱਕੇ ਸੀ। ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣ ਹੈ ਨਾਮ ਖੁਦਾਈ, ਇਸ ਪੰਕਤੀ ਦੀ ਵਿਚਾਰ ਆਪਾਂ ਕਰ ਰਹੇ ਸੀ।
ਕਹਿੰਦੇ ਜੇ ਤੂੰ ਮਜ਼੍ਹਬੀ ਕਿਤਾਬਾਂ ਪੜ੍ਹਦਾ, ਜੇ ਬਹੁਤ ਤੇਰਾ ਪੜ੍ਹਿਆ ਹੋਵੇ, ਕੋ ਰਹੈ ਨਾ ਭਰੀਐ ਪਾਈ। ਕਹਿੰਦੇ ਤੂੰ ਨਿਰਾ ਪੜ੍ਹਨ ਦੇ ਨਾਲ, ਵੇਖੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਾਂ ਜਦੋਂ ਵਿਚਾਰਦੇ ਹਾਂ ਭਾਈ, ਤਾਂ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹ ਕੇ ਆਏ ਹਾਂ, ਅੱਖਰੀ ਲਿਖਣ ਬੋਲਣ ਬਾਣ। ਅੱਖਰਾਂ ਦੇ ਨਾਲ ਹੀ ਲਿਖਿਆ ਜਾਏਗਾ, ਅੱਖਰਾਂ ਨਾਲ ਹੀ ਪੜ੍ਹਿਆ ਜਾਏਗਾ, ਪਰ ਸਮਝਣਾ ਜਿਹੜਾ ਹੈ ਉਹ ਤੇਰੇ ਮਨ ਨੇ ਹੈ। ਗੁਰਬਾਣੀ ਦੇ ਵਿੱਚੋਂ ਸਾਨੂੰ ਇਹ ਗਿਆਨ ਮਿਲਦਾ, ਜਿੱਥੋਂ ਤੱਕ ਮੇਰੀ ਮੱਤ ਬੁੱਧ ਸਤਿਗੁਰੂ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਨਹੀਂ ਤਾਂ ਫਿਰ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ। ਆਪਾਂ ਬਹੁਤ ਵਾਰੀ ਇਹ ਸ਼ਬਦ ਸਰਵਣ ਕੀਤਾ ਹੁਕਮਨਾਮਿਆਂ 'ਚ ਵੀ। ਗੁਰੂ ਪਾਤਸ਼ਾਹ ਨੇ ਪੜ੍ਹਨ ਦੀ ਗੱਲ, ਜੇ ਆਪਾਂ ਬਾਣੀ ਨੂੰ ਵੀ ਵਿਚਾਰ ਕੇ ਨਹੀਂ ਚੱਲਦੇ, ਕੱਲਾ ਉੱਪਰੋਂ ਉੱਪਰੋਂ ਪੜ੍ਹਦੇ ਆ, ਤਾਂ ਪੜ੍ਹ ਪੜ੍ਹ ਗੱਡੀ ਲੱਦੀਆਂ ਵਾਲੀ ਗੱਲ ਵੀ ਆਸਾ ਦੀ ਵਾਰ ਦੇ ਵਿੱਚ ਕੀਤੀ। ਸੋ ਸਤਿਗੁਰੂ ਜੀ ਨੇ ਉੱਥੇ ਇਹ ਵੀ ਲਿਖਿਆ, ਅੰਤਰ ਪੂਜਾ ਪੜ੍ਹੇ ਕਤੇਬਾਂ। ਜਾਂ ਕਈ ਥਾਵਾਂ ਤੇ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚੋਂ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਇੱਥੇ ਧਿਆਵੈ ਦਾ ਮਤਲਬ ਵੀ ਜਿਹਨੇ ਧਿਆਨ 'ਚ ਲੈ ਲਿਆ, ਇਸ ਗੱਲ ਨੂੰ ਧਿਆਨ 'ਚ ਰੱਖਿਆ। ਮਰਨਾ ਮੁੱਲਾ ਮਰਨਾ ਭੀ ਕਰਤਾਰੋਂ ਡਰਨਾ, ਆਪਾਂ ਰਹਾਉ ਵਾਲੀਆਂ ਪੰਕਤੀਆਂ ਵਿਚਾਰੀਆਂ ਨੇ ਉਹ ਸ਼ਬਦ ਦੀਆਂ, ਕਿਉਂਕਿ ਸ਼ਬਦ ਨੂੰ ਖੋਲ੍ਹਣ ਦੇ ਲਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਸ਼ਬਦ ਸਾਨੂੰ ਮਿਲ ਜਾਂਦੇ ਨੇ। ਜਦੋਂ ਅਸੀਂ ਇੱਕ ਪੰਕਤੀ ਨੂੰ ਖੋਲ੍ਹਣਾ ਤਾਂ ਧਿਆਨ ਸਾਡਾ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਵੇ। ਅਨੇਕਾਂ ਸ਼ਬਦ ਨੇ, ਇੱਥੇ ਵੀ ਸਤਿਗੁਰੂ ਜ਼ਿਕਰ ਕਰਦੇ ਨੇ, ਕਹਿੰਦੇ ਭਲਿਆ ਜੇ ਤੈਂ ਗੋਬਿੰਦ ਨੂੰ, ਮਤਲਬ ਉਹ ਗੋ ਦਾ ਮਤਲਬ ਹੈ ਧਰਤੀ, ਗੋਬਿੰਦ ਦਾ ਮਤਲਬ ਇਹਨੂੰ ਬੰਨ੍ਹ ਕੇ ਰੱਖਣ ਵਾਲਾ। ਇੱਥੇ ਵੀ ਆਪਾਂ ਪੜ੍ਹ ਰਹੇ ਹਾਂ, ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰ, ਉੱਥੇ ਗੋਬਿੰਦ ਕਹਿ ਦਿੱਤਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਜਿਹੜਾ ਉਹਨੂੰ ਧਿਆਨ 'ਚ ਰੱਖਦਾ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਇਹ ਸਮਝ ਅਨਪੜ੍ਹ ਨੂੰ ਵੀ ਆ ਸਕਦੀ ਹੈ, ਇਹ ਜ਼ਰੂਰੀ ਨਹੀਂ ਹੈ। ਇਹ ਜਿਹੜੀ ਪ੍ਰੇਮ ਦੀ ਭਾਸ਼ਾ ਹੈ ਨਾ, ਇਹ ਲਿਖਤੀ ਦੇ ਵਿੱਚ ਆਪਾਂ ਵੇਖੋ ਫਿਰ ਵਾਰੀ-ਵਾਰੀ ਧਿਆਨ ਜਪਜੀ ਸਾਹਿਬ ਤੇ ਜਾਂਦਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਪ ਬਾਣੀ ਦੇ ਵਿੱਚ ਸਾਨੂੰ ਅਥਾਹ ਗਿਆਨ ਬਖਸ਼ਿਆ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਕਹਿੰਦੇ, ਪੰਡਿਤ ਸ਼ਾਸਤਰ ਸਿਮਰਤ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਹੁਣ ਜਪ ਕਿਵੇਂ ਪੜ੍ਹਨਾ? ਜਪਣਾ ਚੇਤੇ ਰੱਖਣਾ। ਆਪਣੇ ਆਪ ਨੂੰ ਸੰਬੋਧਨ ਕਰਕੇ ਇੱਥੇ ਲਿਖ ਰਹੇ ਨੇ, ਨਾ ਜਾਣਾ ਕਿਆ ਗਤ ਰਾਮ ਹਮਾਰੀ, ਹਰ ਭਜ ਮਨ ਮੇਰੇ, ਤਰ ਭੌਜਲ ਤੂੰ ਤਾਰੀ ਰਹਾਉ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ। ਆਪਾਂ ਜੋਗੀਆਂ ਦੀ ਗੱਲ ਕਰੀਏ, ਉਹ ਕਹਿੰਦੇ ਇਦਾਂ ਸਵਾਰਦੇ ਨੇ, ਪਰ ਤ੍ਰਿਆ ਤਿਆਗ ਕਰੀ ਬ੍ਰਹਮਚਾਰੀ, ਮੈਂ ਮੂਰਖ ਹਰ ਆਸ ਤੁਮਾਰੀ। ਇਹ ਮੈਂ ਮੂਰਖ ਸ਼ਬਦ ਮੈਨੂੰ ਇਦਾਂ ਲੱਗਦਾ ਵੀ ਹੋ ਸਕਦਾ ਦੁਨੀਆ ਦੇ ਲੋਕ ਬਾਬੇ ਨਾਨਕ ਜਾਂ ਭਗਤ ਜਨਾਂ ਦੀ ਬਾਣੀ ਜਿੱਥੇ ਆਉਂਦੀ ਹੈ, ਇੱਥੋਂ ਤੱਕ ਉਹ ਪੜ੍ਹੇ ਲਿਖੇ ਬੰਦੇ ਇਹਨਾਂ ਇਦਾਂ ਦੀ ਭਗਤੀ ਕਰਨ ਵਾਲਿਆਂ ਨੂੰ, ਜਿਵੇਂ ਭਗਤ ਰਵਿਦਾਸ ਨੂੰ, ਮਾਫ ਕਰਿਓ ਮੈਨੂੰ ਇਹ ਸ਼ਬਦ ਵਰਤਦਿਆਂ, ਉਹ ਆਪਣੇ ਆਪ ਨੂੰ ਵੱਡਾ ਧਰਮੀ ਅਖਵਾਉਣ ਵਾਲਾ ਮੂਰਖ ਹੀ ਸਮਝਦਾ ਸੀ। ਹੋ ਸਕਦਾ ਇਹ ਸ਼ਬਦ ਉਹਨਾਂ ਤਾਂ ਵਰਤੇ ਹੋਣ ਵੀ ਮੈਨੂੰ ਤੁਸੀਂ ਮੂਰਖ ਕਹਿੰਦੇ ਹੋ ਨਾ, ਮੈਂ ਮੂਰਖ ਆਹ ਕੰਮ ਕਰ ਰਿਹਾ, ਪਰ ਇਹ ਤੁਹਾਡੇ ਵਾਂਗ ਨਹੀਂ ਮੈਂ ਉਲਝਿਆ ਹੋਇਆ। ਇਹ ਗਿਆਨ ਦਿੰਦੀ ਹੈ ਗੁਰਬਾਣੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਬਾਰੀ-ਬਾਰੀ ਖੱਤਰੀ ਕਰਮ ਕਰੇ ਸੂਰ ਤਨ ਪਾਵੈ, ਸੂਦ ਵੈਸ ਪਰ ਕਿਰਤ ਕਮਾਵੈ, ਮੈਂ ਮੂਰਖ ਹਰ ਨਾਮ ਛਡਾਵੈ। ਬਾਰੀ-ਬਾਰੀ ਇੱਥੇ ਮੂਰਖ ਸ਼ਬਦ ਆਉਂਦਾ ਹੈ। ਪਰ ਜਿਹੜੇ ਇਹ ਕੰਮ ਨੂੰ ਕਰਨ ਵਾਲੇ ਨੇ ਉਹਨਾਂ ਨੂੰ ਆਪਾਂ ਮੂਰਖ ਕਹਿ ਨਹੀਂ ਸਕਦੇ, ਕਿਉਂਕਿ ਉਹ ਤੇ ਅਸਲ ਦੇ ਵਿੱਚ ਸਭ ਤੋਂ ਸਮਝਦਾਰ ਮੈਂ ਮੰਨਦਾ ਵੀ ਗੱਲ ਨੂੰ ਮੰਨ ਕੇ ਕਮਾਉਣ ਵਾਲਾ ਮਨੁੱਖ, ਇੱਕ ਪਾਸੇ ਬਹੁਤ ਸਿਮਰਤੀਆਂ ਪੜ੍ਹਨ ਵਾਲਾ। ਗੁਰੂ ਪਾਤਸ਼ਾਹ ਜੀ ਇੱਥੇ ਬਾਰੀ-ਬਾਰੀ ਸਾਨੂੰ ਚੇਤਾ ਕਰਵਾਉਂਦੇ ਨੇ, ਕਹਿੰਦੇ ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਮੈਨੂੰ ਲੋਕੀ ਅੰਧਾ ਕਹਿੰਦੇ ਆ ਨਾ, ਪਰ ਮੈਨੂੰ ਤੇਰਾ ਭਰੋਸਾ, ਤੇਰੇ ਤੇ ਵਿਸ਼ਵਾਸ ਆ, ਉਹ ਗੋਬਿੰਦ ਤੇ। ਸੋ ਸਤਿਗੁਰੂ ਜੀ ਨੇ ਬਹੁਤ ਸ਼ਬਦਾਂ ਦੇ ਵਿੱਚ ਇਹ ਗੱਲ ਸਾਨੂੰ ਆਖੀ। ਕਹਿੰਦੇ ਪੰਡਤਾਂ ਨੇ ਸਿਮਰਤ ਸ਼ਾਸਤਰਾਂ ਨੂੰ ਪੜ੍ਹਿਆ। ਫਿਰ ਇੱਥੇ ਗੱਲ ਚੱਲ ਰਹੀ ਹੈ ਕਾਜੀ ਦੀ ਇਸ ਸ਼ਬਦ ਦੇ ਵਿੱਚ। ਗੁਰੂ ਪਾਤਸ਼ਾਹ ਜੀ ਉਹ ਨਿਵਾਜਾਂ ਦਾ ਵੀ ਜ਼ਿਕਰ ਇੱਥੇ ਕਰ ਰਹੇ ਨੇ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ, ਹੈ ਭੀ ਹੋਸੀ ਜਾਇ ਨਾ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਕਤ ਨਿਵਾਜ ਗੁਜ਼ਾਰਹਿ, ਪੜ੍ਹੇ ਕਤੇਬ ਕੁਰਾਨਾ, ਨਾਨਕ ਆਖੈ ਗੋਰਸ ਦੇਈ, ਰਹਿਓ ਪੀਣਾ ਖਾਣਾ। ਇਹ ਅਖੀਰਲੀਆਂ ਪੰਕਤੀਆਂ ਆਉਂਦੀਆਂ ਨੇ ਇਹ ਸ਼ਬਦ ਦੀਆਂ ਜਿਹਦੀ ਆਪਾਂ ਵਿਚਾਰ ਕਰ ਰਹੇ ਹਾਂ। ਹੁਣ ਪੰਜ ਵਕਤ ਮੁਸਲਮ ਵੀਰ ਸਾਡੇ ਨਿਵਾਜ ਪੜ੍ਹਦੇ ਨੇ, ਉਹਨਾਂ ਪੰਜਾਂ ਨਿਵਾਜਾਂ ਦਾ ਸਮਾਂ ਹੈ ਸਵੇਰ, ਦੁਪਹਿਰ, ਸ਼ਾਮ। ਆਪਾਂ ਇਦਾਂ ਕਹਿ ਕੇ ਸੌਖਾ ਸਮਝ ਲਓ। ਗੁਰੂ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਇਹ ਪੰਜ ਨਿਵਾਜਾਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਵਾਰੀ ਕੀਤਾ ਮਿਲਦਾ ਹੈ। ਜੇ ਅਸੀਂ ਸਮਝੀਏ ਵੀ ਕਿਹੜੀਆਂ ਪੰਜ ਨਿਵਾਜਾਂ ਹੋਣੀਆਂ ਚਾਹੀਦੀਆਂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਇਆ।
ਪਰ ਅਸੀਂ ਖਾਸ ਕਰਕੇ ਇਹੀ ਸਮਝ ਲਏ ਵੀ ਜਿਵੇਂ ਉਹਨਾਂ ਦੀਆਂ ਪੰਜ ਨਿਵਾਜਾਂ ਨੇ, ਉਵੇਂ ਸਾਡੀਆਂ ਪੰਜ ਬਾਣੀਆਂ ਨੇ। ਗੁਰੂ ਪਾਤਸ਼ਾਹ ਨੇ ਪੰਜ ਨਿਵਾਜਾਂ ਕਿੱਦਾਂ? ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 141 ਅੰਗ ਦੇ ਉੱਪਰ। ਕਹਿੰਦੇ ਪੰਜ ਨਿਵਾਜਾਂ ਵਕਤ ਪੰਜ, ਪੰਜਾ ਪੰਜੇ ਨਾਉ। ਕਹਿੰਦੇ ਮੁਸਲਮਾਨ ਦੀਆਂ ਪੰਜ ਨਿਵਾਜਾਂ ਹਨ, ਉਹਨਾਂ ਦੇ ਪੰਜ ਫਿਰ ਵਕਤ ਨੇ, ਪੰਜਾਂ ਦੇ ਹੀ ਨਿਯਮ ਨੇ, ਵੱਖੋ ਵੱਖਰੇ ਪੰਜ ਨਾਮ ਨੇ। ਪੰਜ ਨਿਵਾਜਾਂ ਵਕਤ ਪੰਜ, ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਕੀਤੀ ਅੱਗੇ ਪੰਜਾਂ ਦੀ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਈ। ਆ ਪੰਜ ਨਿਵਾਜਾਂ ਸਾਨੂੰ ਦੱਸਿਆ। ਕਹਿੰਦੇ ਤੇਰੀ ਪਹਿਲੀ ਨਿਵਾਜ ਹੋਣੀ ਚਾਹੀਦੀ ਹੈ ਪਹਿਲਾ ਸੱਚ। ਸਭ ਤੋਂ ਪਹਿਲਾਂ ਤੂੰ ਸੱਚ ਨਾਲ ਜੁੜ। ਜੇ ਤੂੰ ਸੱਚਾ ਮੁਸਲਮਾਨ ਬਣਨਾ, ਸੱਚਾ ਸਿੱਖ ਬਣਨਾ, ਸੱਚਾ ਧਰਮੀ ਬਣਨਾ, ਕਿਸੇ ਵੀ ਧਰਮ ਦਾ ਉਪਦੇਸ਼ ਚੌਵਰਨਾ ਕੋ ਸਾਂਝਾ। ਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਅਸਲ ਦੀ ਮੱਤ ਤੈਂ ਪ੍ਰਾਪਤ ਕਰਨੀ ਆ, ਅਸਲ ਨਿਵਾਜਾਂ ਇਹ ਨੇ ਵੀ ਪਹਿਲੀ ਨਿਵਾਜ ਤੇਰੀ ਸੱਚ ਬੋਲਣਾ ਹੋਵੇ, ਪਹਿਲਾ ਸੱਚ ਹਲਾਲ ਦੋਏ। ਭਾਵ ਸਵੇਰ ਦੀ ਪਹਿਲੀ ਨਿਵਾਜ ਸਭ ਤੋਂ ਪਹਿਲਾਂ ਤੇਰੇ ਸੱਚ ਹੋਵੇ, ਦੂਜੀ ਨਿਵਾਜ ਹੱਕ ਦੀ ਤੇਰੀ ਕਮਾਈ ਹੋਵੇ, ਦੂਜੀ ਨਿਵਾਜ ਤੇਰੀ ਹੱਕ ਸੱਚ ਦੀ ਮਿਹਨਤ ਕਰਕੇ ਤੂੰ ਤੇਰੀ ਕਮਾਈ ਹੈ ਜਿਹੜੀ ਹੱਕ ਦੀ ਹੋਵੇ। ਜਿਵੇਂ ਭਾਈ ਲਾਲੋ ਤੇ ਮਲਕ ਭਾਗੋ ਦੀ ਸਾਖੀ ਆਪਾਂ ਬਹੁਤ ਵਾਰੀ ਪੜ੍ਹੀ ਹੈ, ਖੂਨ ਤੇ ਦੁੱਧ ਵਾਲੀ ਗਾਥਾ, ਉਹ ਹੱਕ ਦੀ ਕਮਾਈ ਤੇ ਖੂਨ ਪਸੀਨਾ ਕਿਸੇ ਦਾ ਪੀਣਾ, ਕਿਸੇ ਦਾ ਹੱਕ ਮਾਰਨਾ, ਇਹ ਦੂਜੀ ਨਿਵਾਜ ਤੇਰੀ ਹੋਵੇ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ। ਕਹਿੰਦੇ ਰੱਬ ਤੋਂ ਸਭ ਦਾ ਭਲਾ ਮੰਗਣਾ ਤੀਜਾ, ਇਹ ਤੇਰਾ ਕੰਮ ਹੋਵੇ, ਇਹ ਤੀਜੀ ਤੇਰੀ ਨਿਵਾਜ ਹੋਵੇ। ਜਿਵੇਂ ਆਪਾਂ ਅਰਦਾਸ ਦੇ ਵਿੱਚ ਕਹਿੰਦੇ ਆ, ਭਾਵੇਂ ਇਹ ਸ਼ਬਦ ਸਿੱਖ ਪੰਥ ਦੇ ਵੱਲੋਂ ਉਚਾਰੇ ਗਏ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬਹੁਤ ਸ਼ਬਦ ਇਦਾਂ ਦੇ ਸਾਨੂੰ ਇਹ ਅਰਥ ਮਿਲਦੇ ਨੇ, ਜਿਵੇਂ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰਾ ਉਬਰੈ ਤਿੱਤੈ ਲੇਹੁ ਉਬਾਰ। ਸਾਰੇ ਜਗਤ ਦੀ ਸੁਣੀ ਪੁਕਾਰ ਦਾਤਾਰ, ਪ੍ਰਭ ਗੁਰੂ ਨਾਨਕ ਜਗ ਮਹਿ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਇਹ ਸਾਰੇ ਸੰਸਾਰ ਦੇ ਲਈ ਬਾਬੇ ਨਾਨਕ ਨੇ ਸਾਨੂੰ ਪੰਜ ਨਿਵਾਜਾਂ ਜਿਹੜੀਆਂ ਦੱਸੀਆਂ, ਕਿਤੇ ਸਾਡੇ ਧਿਆਨ ਚ ਆ ਜਾਣ। ਪਰ ਅਸੀਂ ਵੀ ਅਰਥ ਇਦਾਂ ਕਰਕੇ ਚੱਲ ਪਏ ਵੀ ਸਾਡੀਆਂ ਆਹ ਪੰਜ ਬਾਣੀਆਂ ਨੇ, ਉਹਨਾਂ ਦੀਆਂ ਆਹ ਪੰਜ ਨਿਵਾਜਾਂ ਨੇ ਜ਼ਿਆਦਾਤਰ। ਠੀਕ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਪਰ ਸਾਡੀ ਮੱਤ ਥੋੜ੍ਹੀ ਹੋਣ ਕਰਕੇ ਅਸੀਂ ਬਾਣੀ ਦਾ ਗਿਆਨ ਸਮਝਿਆ ਨਹੀਂ ਵੀ ਬਾਬੇ ਨੇ ਤੇ ਪੰਜ ਨਿਵਾਜਾਂ ਆਹ ਦੱਸੀਆਂ ਨੇ। ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਜਾਂ ਦੀ ਗੱਲ ਕਰਕੇ ਕਹਿੰਦੇ ਤੀਜਾ ਖੈਰ ਖੁਦਾਈ, ਤੀਜੀ ਤੇਰੀ ਨਿਵਾਜ ਹੋਵੇ ਵੀ ਤੂੰ ਸਾਰਿਆਂ ਦਾ ਭਲਾ ਮੰਗੇ, ਕਿਸੇ ਦਾ ਬੁਰਾ ਨਾ ਸੋਚੇ।
ਇਹ ਨਿਵਾਜ ਕਿੰਨੀ ਕੁ ਪੜ੍ਹਦੇ ਆ ਆਪਾਂ? ਹੋ ਸਕਦਾ ਨਿਵਾਜਾਂ ਪੜ੍ਹਨ ਵਾਲੇ, ਪੰਜ ਬਾਣੀਆਂ ਦਾ ਪਾਠ ਕਰਨ ਵਾਲੇ ਵੀ ਦੂਜੇ ਦੀ ਬੁਰਾਈ ਮਨ 'ਚ ਲੈ ਕੇ ਬੈਠੇ ਹੋਣ, ਦੂਜੇ ਦਾ ਬੁਰਾ ਸੋਚਦੇ ਹੋਣ। ਪਰ ਸਤਿਗੁਰੂ ਜੀ ਨੇ ਇਹ ਤੀਜੀ ਨਿਵਾਜ ਸਾਨੂੰ ਦੱਸੀ ਹੈ। ਹਰ ਇੱਕ ਪੜ੍ਹ ਸਕਦਾ ਇਹ, ਹਰ ਇੱਕ ਅਨਪੜ੍ਹ ਵੀ ਕਰ ਸਕਦਾ। ਇਹ ਤੇ ਗੱਲ ਮੰਨ ਕੇ ਕਮਾਉਣੀ ਹੈ, ਇਕੱਲਾ ਪੜ੍ਹਨ ਨਾਲ ਨਹੀਂ ਗੱਲ ਬਣਨੀ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰ। ਪੜ੍ਹ ਕੇ ਅਹੰਕਾਰ ਵੀ ਪੈਦਾ ਹੁੰਦਾ ਸਾਡੇ ਅੰਦਰ ਵੀ ਮੈਂ ਬਹੁਤ ਪੜ੍ਹ ਗਿਆ, ਮੈਂ ਇਦਾਂ, ਮੈਨੂੰ ਇੰਨੀ ਸਮਝ, ਪਰ ਮੰਨੀ ਕਿੰਨੀ ਕੈਸੀ ਨੇ। ਗੁਰੂ ਕਿਰਪਾ ਕਰ ਰਹੇ ਨੇ। ਚੌਥੀ ਨੀਤ ਰਾਸ, ਕਹਿੰਦੇ ਤੇਰੀ ਨੀਤ ਮਾੜੀ ਨਾ ਹੋਵੇ, ਚੌਥੀ ਨਿਵਾਜ ਤੇਰੀ ਇਹ ਹੋਵੇ। ਚੌਥੀ ਨੀਤ ਰਾਸ ਮਨ ਪੰਜਵੀਂ ਸਿਫਤ ਸੁਨਾਏ। ਪੰਜਵੀਂ ਨਿਵਾਜ ਤੇਰੀ ਉਸ ਮਾਲਕ ਦੀ ਵਡਿਆਈ ਹੋਵੇ। ਆਹ ਨਿਵਾਜਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜੀਆਂ ਸਾਨੂੰ ਬਖਸ਼ਿਸ਼ ਕੀਤੀਆਂ ਨੇ, ਸਮਝਾਈਆਂ ਨੇ। ਸੋ ਇਸ ਪੰਕਤੀਆਂ ਦੇ ਵਿੱਚ ਵੀ ਗੁਰੂ ਪਾਤਸ਼ਾਹ ਜੀ ਗੱਲ ਕਰ ਰਹੇ ਨੇ, ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣਹਿ ਨਾਮ ਖੁਦਾਈ। ਕਹਿੰਦੇ ਉਹ ਖੁਦਾ ਦੇ ਨਾਮ ਨੂੰ ਚੇਤੇ ਰੱਖ ਕੇ ਚੱਲ, ਆਹ ਨਿਵਾਜਾਂ ਤੇਰੇ ਮਨ ਦੇ ਵਿੱਚ ਆ ਜਾਵਣ, ਠੀਕ ਹੈ। ਬਾਹਰੀ ਤੌਰ ਤੇ ਹਰ ਇੱਕ ਧਾਰਮਿਕ ਬੰਦਾ ਉਸਤਤ ਕਰਦਾ ਉਹਦੀ ਆਪਣੇ ਗ੍ਰੰਥ ਪੜ੍ਹ ਕੇ, ਜਿਵੇਂ ਆਪਾਂ ਵੀ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਅੰਦਰੋਂ ਗਿਆਨ ਜਗਾਉਣਾ ਹੈ, ਫਿਰ ਸਾਡਾ ਸਾਰੀ ਜ਼ਿੰਦਗੀ ਦੇ ਵਿੱਚ ਉਹ ਮਾਲਕ ਦੀ ਸਿਫਤ ਕਰਨੀ, ਉਹ ਸਾਡੀ ਸੱਚੀ ਕਥਾ ਹੈ। ਇੱਕ ਤੇ ਆਹ ਕਥਾ ਆਪਾਂ ਕਰਦੇ ਆ ਨਾ ਘੰਟਾ 10-20 ਮਿੰਟ ਜਾਂ ਜਿੰਨਾ ਵੀ ਸਮਾਂ ਮਤਲਬ, ਪਰ ਇੱਕ ਕਥਾ ਅਸੀਂ ਜ਼ਿੰਦਗੀ 'ਚ ਹਰ ਇੱਕ ਬੰਦਾ ਕਰ ਰਿਹਾ ਆਪਣੀ ਕਥਾ। ਉਸ ਕਥਾ ਨੂੰ ਸਵਾਰੀਏ, ਆਪਣੀ ਜ਼ਿੰਦਗੀ ਨੂੰ ਸਵਾਰੀਏ। ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣਹਿ ਨਾਮ ਖੁਦਾਈ। ਜੇ ਉਹ ਖੁਦਾ ਦੇ ਨਾਮ ਦੇ ਨਾਲ ਤੇਰੀ ਡੂੰਘੀ ਸਾਂਝ ਬਣ ਜਾਏ, ਤੇਰੇ ਮਨ ਦੇ ਅੰਦਰੋਂ ਬੁਰਿਆਈ ਨਿਕਲ ਜਾਏ, ਤੇਰੇ ਮਨ ਦੇ ਅੰਦਰ ਸਭ ਦੇ ਭਲੇ ਦੀ ਮੰਗ ਆ ਜਾਏ, ਉਹ ਪਰਮਾਤਮਾ ਦੀ ਤੂੰ ਸਿਫਤ ਸਲਾਹ ਕਰੇ ਔਰ ਤੇਰੇ ਅੰਦਰੋਂ ਮੌਤ ਦਾ ਡਰ ਮੁੱਕ ਜਾਏ। ਫਿਰ ਰਹਾਉ ਵਾਲੀਆਂ ਪੰਕਤੀਆਂ ਨੂੰ ਧਿਆਨ ਦੇ ਵਿੱਚ ਲਈਏ। ਮਰਨਾ ਮੁੱਲਾ ਮਰਨਾ, ਭੀ ਕਰਤਾਰੋਂ ਡਰਨਾ। ਤੇਰੇ ਮਨ ਦੇ ਵਿੱਚ ਇੱਕੋ ਇੱਕ ਉਹ ਕਰਤਾਰ, ਉਹ ਖੁਦਾ, ਉਹ ਅੱਲਾ ਦਾ ਡਰ ਵਸਿਆ ਰਹੇ। ਜੇ ਬਹੁ ਤੇਰਾ ਪੜ੍ਹਿਆ ਹੋਵੈ, ਕੋ ਰਹੈ ਨਾ ਭਰੀਐ ਪਾਈ। ਸੋਈ ਕਾਜੀ ਜਿਨ ਆਪ ਤਜਿਆ, ਇੱਕ ਨਾਮ ਕੀਆ ਆਧਾਰੋ। ਕਹਿੰਦੇ ਭਾਵੇਂ ਤੂੰ ਕਿਤਨਾ ਵੀ ਮਜ਼ਹਬੀ ਕਿਤਾਬਾਂ ਨੂੰ ਪੜ੍ਹ ਲੈ, ਧਰਮੀ ਬੰਦੇ ਨੂੰ ਵੀ, ਅਧਰਮੀ ਬੰਦੇ ਨੂੰ ਵੀ ਮੌਤ ਦਾ ਡਰ ਜਿਹੜਾ ਹੈ, ਮੌਤ ਨੇ ਆਉਣਾ ਜਿਹੜਾ ਹੈ ਹਰ ਇੱਕ ਤੇ ਆਉਣਾ। ਜੇ ਬਹੁ ਤੇਰਾ ਪੜ੍ਹਿਆ ਹੋਵੈ, ਕੋ ਰਹੈ ਨਾ ਭਰੀਐ ਪਾਈ। ਥੋੜ੍ਹਾ ਜਿਹਾ ਇਸ ਪੰਕਤੀ ਨੂੰ ਆਪਾਂ ਖੋਲ੍ਹ ਲਈਏ। ਪਿਛਲੇ ਸਮੇਂ ਦੇ ਵਿੱਚ ਸਮੇਂ ਨੂੰ ਮਾਪਣ ਦੇ ਲਈ ਇੱਕ ਪਾਣੀ ਦੇ ਵਿੱਚ ਬਰਤਨ ਸੁਰਾਖ ਕਰਕੇ ਰੱਖ ਦਿੱਤਾ ਜਾਂਦਾ ਸੀ, ਕੋਈ ਗੜਵੀ ਕਹਿ ਲਓ ਜਾਂ ਆਪਾਂ ਛੋਟਾ ਇੱਕ ਮਟਕਾ ਕਹਿ ਲਓ, ਘੜੇ ਦੀ ਤਰ੍ਹਾਂ ਹੁੰਦੇ ਸਨ।
ਉਹ ਜਿਉਂ-ਜਿਉਂ ਉਹਦੇ 'ਚ ਪਾਣੀ ਪਈ ਜਾਂਦਾ, ਉਹ ਡੁੱਬਦਾ ਜਾਂਦਾ। ਜਦੋਂ ਪੂਰਾ ਭਰ ਜਾਂਦਾ, ਉਹ ਡੁੱਬ ਜਾਂਦਾ। ਇਹ ਸ਼ਬਦ ਬਹੁਤ ਵਾਰੀ ਆਉਂਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਕੋ ਰਹੈ ਨਾ ਭਰੀਐ ਪਾਈਐ, ਆਪਾਂ ਆਸਾ ਦੀ ਵਾਰ ਦੇ ਵਿੱਚ ਵੀ ਪੜ੍ਹਦੇ ਹਾਂ। ਇਹਦਾ ਮਤਲਬ ਇਹੀ ਹੈ ਵੀ ਇੱਕ ਦਿਨ ਡੁੱਬੇਗਾ, ਮਤਲਬ ਇੱਕ ਦਿਨ ਮਰੇਗਾ, ਇੱਕ ਦਿਨ ਇੱਥੋਂ ਜਾਏਗਾ। ਜੇ ਬਹੁ ਤੇਰਾ ਪੜ੍ਹਿਆ ਹੋਵੈ, ਕੋ ਰਹੈ ਨਾ ਭਰੀਐ ਪਾਈ। ਇੱਥੇ ਵੀ ਉਹ ਗੱਲ ਆਈ ਹੈ ਵੀ ਜਿਵੇਂ ਹੇਠਾਂ ਇੱਕ ਸੇਕ ਕਰਕੇ ਉਹਨੂੰ ਛੱਡਿਆ ਜਾਂਦਾ ਸੀ, ਉਹ ਘੜੀ ਦਾ ਕੰਮ ਕਰਦਾ ਸੀ। ਇੱਕ ਪਿਛਲੇ ਸਮਿਆਂ ਦੀ ਘੜੀ ਸੀ, ਇਦਾਂ ਮੰਨ ਲਓ, ਜਦੋਂ ਸਮੇਂ ਦੀ ਕਾਢ ਨਹੀਂ ਸੀ ਨਿਕਲੀ, ਫਿਰ ਸੂਰਜ ਦੇ ਨਾਲ ਸਾਡੇ ਬਜ਼ੁਰਗ ਸਮਾਂ ਵੇਖਦੇ ਰਹੇ, ਆ ਪਹਿਰ ਬਣੇ। ਫਿਰ ਅੱਜ ਤੇ ਸਾਡੇ ਹੱਥ ਤੇ ਗੁੱਟ ਦੇ ਉੱਪਰ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਮੈਂ ਕਵਾਂਗਾ ਵੀ ਉਹ ਧੰਨ ਨੇ ਜਿਨ੍ਹਾਂ ਨੇ ਇਹ ਕਾਢਾਂ ਸਾਨੂੰ ਕੱਢ ਕੇ ਦਿੱਤੀਆਂ। ਅੱਜ ਮੋਬਾਈਲ ਦੇ ਉੱਪਰ ਸਕਿੰਟਾਂ ਪ੍ਰਤੀ ਤੁਸੀਂ ਸਮਾਂ ਦੇਖ ਸਕਦੇ ਹੋ, ਆ ਸਾਹਮਣੇ ਟਾਈਮ ਪੀਸ ਲੱਗਿਆ। ਜਿਨ੍ਹਾਂ ਨੇ ਇਹ ਕਾਢਾਂ ਕੱਢੀਆਂ, ਗੁਰਬਾਣੀ ਉਹਨਾਂ ਨੂੰ ਧੰਨ ਕਹਿੰਦੀ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਤਰ ਰਹੇ ਹਾਂ। ਅੱਜ ਮੈਂ ਕਹਿੰਦਾ ਜੇ ਅੱਜ ਵਰਗਾ ਸਮਾਂ ਵੇਖੀਏ, ਉਦੋਂ ਨਹੀਂ ਸੀ ਜਿੰਨੀਆਂ ਸਹੂਲਤਾਂ ਅੱਜ ਨੇ ਸਾਡੇ ਕੋਲ, ਪਰ ਅੱਜ ਫਿਰ ਅਸੀਂ ਸੱਚ ਨਾਲੋਂ ਬਹੁਤੇ ਟੁੱਟਦੇ ਜਾਂਦੇ ਹਾਂ। ਗੁਰੂ ਕਿਰਪਾ ਕਰੇ। ਕਹਿੰਦੇ ਜਿਵੇਂ ਉਹ ਸਮੇਂ ਦੀ ਇੱਕ ਚਾਲ ਹੈ ਨਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਐਸੇ ਤਰ੍ਹਾਂ ਤੇਰੀ ਪੜ੍ਹਾਈ ਦੇ ਨਾਲ ਤੂੰ ਵਕਤ ਨਹੀਂ ਰੋਕ ਸਕਦਾ। ਜੇ ਬਹੁ ਤੇਰਾ ਪੜ੍ਹਿਆ ਹੋਵੇ, ਕੋ ਰਹੈ ਨਾ ਭਰੀਐ ਪਾਈ। ਇੱਥੋਂ ਤੁਰਨਾ ਹੈ, ਇੱਥੇ ਕੋਈ ਰਹਿ ਨਹੀਂ ਸਕਦਾ। ਸੋਈ ਕਾਜੀ ਜਿਨ ਆਪ ਤਜਿਆ, ਇੱਕ ਨਾਮ ਕੀਆ ਆਧਾਰੋ। ਫਿਰ ਗੁਰੂ ਪਾਤਸ਼ਾਹ ਜੀ ਨੇ ਗੱਲ ਫਿਰ ਉੱਥੇ ਸੰਬੋਧਨ ਕਰਕੇ ਕਾਜੀ ਨੂੰ ਕਹਿ ਰਹੇ ਨੇ। ਇੱਥੇ ਕੱਲਾ ਕਾਜੀ ਦੇ ਬਾਬਤ ਨਾ ਰਹਿ ਜਾਈਏ। ਅਸੀਂ ਕਈ ਵਾਰੀ ਇਦਾਂ ਦੇ ਸ਼ਬਦ ਸੁਣ ਕੇ ਨਾ ਸਾਡੇ ਮਨ ਦੇ ਅੰਦਰ ਇੱਕ ਇਦਾਂ ਦੀ ਤਸਵੀਰ ਜਿਹੀ ਵਿਖਣ ਲੱਗ ਜਾਂਦੀ ਹੈ ਵੀ ਸ਼ਾਇਦ ਸਾਹਮਣੇ ਕਾਜੀ ਬੈਠਾ। ਗੁਰੂ ਪਾਤਸ਼ਾਹ ਜੀ ਇਹ ਸ਼ਬਦ ਉਹਨੂੰ ਕਹਿ ਰਹੇ ਨੇ, ਪਰ ਨਹੀਂ, ਇਹ ਆਪਣੇ ਤੇ ਵੀ ਲਾਗੂ ਕਰੀਏ। ਇਦਾਂ ਵੀ ਮੈਂ ਕਹਿ ਸਕਦਾ ਸਮਝਣ ਮਾਤਰ ਵੀ ਸੋਈ ਸਿੱਖ ਜਿਨ ਆਪ ਤਜਿਆ, ਕਿਉਂਕਿ ਦੂਜੇ ਦਾ ਬੁਰਾ, ਅਸੀਂ ਦੂਜੇ ਨੂੰ ਮਾੜਾ ਝੱਟ ਦੇਣੇ ਕਹਿ ਦਿੰਦੇ ਹਾਂ। ਜਦੋਂ ਗੱਲ ਆਪਣੇ ਤੇ ਆਉਂਦੀ ਹੈ, ਗੁਰਬਾਣੀ ਫਿਰ ਆਉਂਦੀ ਹੈ ਸਾਡੀ ਆਪਣੀ ਮੰਜੀ ਥੱਲੇ ਸੋਟਾ, ਪੀੜ੍ਹੀ ਥੱਲੇ ਸੋਟਾ, ਆਪਾਂ ਸ਼ਬਦ ਵਰਤ ਲੈਂਦੇ ਆ ਵੀ ਆਪਣੇ ਆਪ ਵੱਲ ਵੇਖ। ਇੱਥੇ ਸੁਧਾਰਨਾ ਅਸੀਂ ਆਪਣੇ ਆਪ ਨੂੰ ਹੈ, ਇੱਥੇ ਉਪਦੇਸ਼ ਸਾਨੂੰ ਸਾਰਿਆਂ ਨੂੰ ਹੋ ਰਿਹਾ ਹੈ। ਇਹ ਵੱਖਰੀ ਗੱਲ ਹੈ ਵੀ ਕਿਤੇ ਬ੍ਰਾਹਮਣ ਨੂੰ ਸੰਬੋਧਨ ਕਰਕੇ ਗੱਲ ਸਤਿਗੁਰੂ ਜੀ ਨੇ ਕਹੀ, ਕਿਤੇ ਮਾਲੀ ਨੂੰ, ਪਾਤੀ ਤੋੜੈ ਮਾਲਣੀ ਪਾਤੀ ਪਾਤੀ ਜੀਉ, ਜਿਸ ਪਾਹਣ ਕੋ ਪਾਤੀ ਤੋੜੈ ਸੋ ਪਾਹਣ ਨਿਰਜੀਉ। ਅਸੀਂ ਵੀ ਅੱਜ ਫੁੱਲ ਤੋੜਦੇ ਹਾਂ, ਉਦੋਂ ਆਪਣੇ ਤੇ ਲਾਈਏ। ਜਦੋਂ ਅਸੀਂ ਇਦਾਂ ਦੇ ਬਨਸਪਤੀ ਨੂੰ ਜਾ ਕੇ, ਗੁਰਬਾਣੀ ਤੇ ਕਹਿੰਦੀ ਹੈ ਹਰ ਇੱਕ ਥਾਂ ਤੇ ਉਹ ਪ੍ਰਮਾਤਮਾ ਦਾ ਵਾਸ ਹੈ।
ਐਸੇ ਤਰ੍ਹਾਂ ਇਹ ਕਾਜੀ ਦੀ ਗੱਲ ਸਾਡੀ ਆਪਣੇ ਤੇ ਰੱਖੀਏ। ਹਾਂ, ਸ਼ਬਦ ਸਾਨੂੰ ਉਦਾਂ ਬੋਲਣੇ ਪੜ੍ਹਨੇ ਪੈਂਦੇ ਐ ਜਿੱਦਾਂ ਸਤਿਗੁਰੂ ਜੀ ਨੇ ਲਿਖਿਆ, ਸੋਈ ਕਾਜੀ। ਉਸ ਵਕਤ ਦਾ ਕਾਜੀ ਪ੍ਰਧਾਨ ਸੀ। ਦੋ ਤਬਕੇ ਸਨ ਨਾ, ਇੱਕ ਬ੍ਰਾਹਮਣ ਸੀ, ਇੱਕ ਕਾਜੀ ਸੀ। ਤੀਜਾ ਤੇ ਕੋਈ ਬਹੁਤਾ ਪ੍ਰਫੁੱਲਤ ਧਰਮ ਨਹੀਂ ਸੀ ਕੋਈ, ਧਰਮ ਭਾਵੇਂ ਬਹੁਤ ਸਨ, ਪਰ ਅੱਜ ਇਹ ਸਾਡੇ ਸਾਰਿਆਂ ਤੇ ਲਾਗੂ ਹੁੰਦਾ ਹੈ। ਜਿਵੇਂ ਬਾਬੇ ਨਾਨਕ ਨੇ ਆਖਿਆ ਸੀ ਨਾ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਣ ਨਾ ਢੋਈ, ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੈ ਹਾਜੀਆਂ ਪੁੱਛਿਆ ਸੀ ਉਹਨਾਂ ਨੂੰ ਵੀ ਕਿਹੜਾ ਧਰਮ ਚੰਗਾ ਹੈ? ਉਹ ਵੀ ਸ਼ਬਦ ਇਦਾਂ ਸਾਡੇ ਸਾਰਿਆਂ ਤੇ ਲਾਗੂ ਹੈ ਭਾਈ। ਸੋਈ ਕਾਜੀ ਜਿਨ ਆਪ ਤਜਿਆ, ਇੱਕ ਨਾਮ ਕੀਆ ਆਧਾਰੋ। ਕਹਿੰਦੇ ਉਹੀ ਬੰਦਾ ਧਰਮੀ ਹੈ, ਮੈਂ ਗੱਲ ਕਵਾਂ ਵੀ ਉਹੀ ਕਾਜੀ ਹੈ, ਉਹੀ ਅਸਲ ਸੱਚਾ ਸਿੱਖ ਹੈ ਜਿਹਨੇ ਆਪਣੇ ਮਨ ਦੀ ਮੱਤ ਨੂੰ ਤਿਆਗ ਦਿੱਤਾ। ਜਿਨ ਆਪ ਤਜਿਆ, ਤਜਿਆ ਦਾ ਅਰਥ ਹੁੰਦਾ ਛੱਡ ਦੇਣਾ। ਇੱਕ ਨਾਮ ਕੀਆ ਆਧਾਰੋ, ਆਧਾਰ ਦਾ ਅਰਥ ਹੁੰਦਾ ਜੀ ਆਸਰਾ। ਨਾਮ ਕੀ ਹੈ? ਸੱਚ ਗਿਆਨ। ਜਿਹਨੇ ਗਿਆਨ ਨੂੰ ਸਮਝ ਲਿਆ, ਜਿਹੜਾ ਗੁਰੂ ਦੀ ਬਾਣੀ ਦੇ ਗਿਆਨ ਨੂੰ ਸਮਝ ਕੇ ਆਪਣੀ ਮੱਤ ਨੂੰ ਖਤਮ ਕਰ ਗਿਆ, ਫਿਰ ਤੇ ਕੋਈ ਲੜਾਈ ਝਗੜਾ ਹੀ ਨਹੀਂ ਰਹਿ ਗਿਆ। ਜਿੱਥੇ ਸਾਡੀ ਆਪੋ ਆਪਣੀ ਵੱਖਰੀ ਮੱਤ ਟਕਰਾਉਂਦੀ ਹੈ ਨਾ, ਉੱਥੇ ਸਾਡੇ ਲੜਾਈ, ਈਰਖਾਵਾਦੀ, ਜਿਹੜੀ ਵੈਰ ਵਿਰੋਧਤਾ ਉੱਥੇ ਪੈਦਾ ਹੁੰਦੀ ਹੈ। ਪਰ ਜੇ ਅਸੀਂ ਬਾਣੀ ਦੀ ਵਿਚਾਰ ਤੇ ਆ ਜਾਈਏ, ਮੈਂ ਕਹਿੰਦਾ ਸਾਡੇ ਜਿੰਨੇ ਵੀ ਅੱਜ ਧੜੇ ਨੇ ਨਾ, ਇਹ ਆਪੋ ਆਪਣੀ ਮੱਤ ਨਾਲ ਬਣੇ ਹੋਏ ਨੇ। ਜੇ ਕਿਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਬਾਣੀ ਦੀ ਵਿਚਾਰ ਅਸੀਂ ਸਾਰੇ ਸਮਝ ਜਾਈਏ, ਤਾਂ ਸਾਨੂੰ ਇੱਕ ਹੁੰਦਿਆਂ ਨੂੰ ਬਿਲਕੁਲ ਦੇਰ ਨਹੀਂ ਲੱਗਣੀ। ਪਰ ਏਕੇ ਦੇ ਵਿੱਚ ਤਾਕਤ ਬੜੀ ਹੈ। ਇੱਕ ਹੋਣਾ ਨਾ ਸਾਨੂੰ ਸਰਕਾਰ ਚਾਹੁੰਦੀ ਹੈ, ਕੋਈ ਵੀ ਨਾ ਕੋਈ ਦੂਜਾ ਧਰਮ ਹੀ ਚਾਹੁੰਦਾ ਵੀ ਜੇ ਸਿੱਖ ਇੱਕ ਹੋ ਗਏ ਤਾਂ ਪਤਾ ਉਹਨਾਂ ਨੂੰ ਵੀ ਹੈ ਜਿਹੜੇ ਅੱਜ ਸਟੇਜਾਂ ਤੇ ਵੱਡੇ ਵੱਡੇ ਪਖੰਡ ਕਰਦੇ ਨੇ। ਬਾਬੇ ਨਾਨਕ ਨੇ ਪਹਿਲਾਂ ਹੀ ਲਿਖਿਆ ਹੋਇਆ, ਕਰਮ ਧਰਮ ਪਾਖੰਡ ਜੋ ਦੀਸੈ। ਅੱਜ ਸਾਨੂੰ ਲੁੱਟੀ ਜਾ ਰਹੇ ਨੇ, ਅਸੀਂ ਧਰਮ ਤਬਦੀਲ ਕਰਦੇ ਜਾਂਦੇ ਹਾਂ। ਇਹ ਜੇ ਬਾਣੀ ਪੜ੍ਹੀ ਹੁੰਦੀ ਤਾਂ ਸਾਡਾ ਮਨ ਜਾ ਹੀ ਨਹੀਂ ਸੀ ਸਕਦਾ ਉੱਧਰ। ਗੁਰੂ ਜੀ ਕਿਰਪਾ ਕਰਨ, ਅੱਜ ਵੀ ਜਿਹੜੇ ਜਾ ਰਹੇ ਨੇ ਉਹ ਸਿੱਖ ਨਹੀਂ ਹਨ, ਅਸੀਂ ਭੁਲੇਖੇ 'ਚ ਪੈ ਜਾਂਦੇ ਹਾਂ। ਉਂਝ ਦਸਤਾਰਾਂ ਬੰਨ੍ਹੀਆਂ ਹੋ ਸਕਦੀਆਂ ਨੇ, ਸਿੱਖੀ ਜਿਨ੍ਹਾਂ ਦੇ ਅੰਦਰ ਹੈ ਭਾਈ, ਉਹਦਾ ਮਨ ਤੇ ਇਦਾਂ ਦੀ ਗੱਲ ਸੋਚਦਾ ਹੀ ਨਹੀਂ ਹੈ। ਸੋਈ ਕਾਜੀ, ਉਹੀ ਸੱਚਾ ਸਿੱਖ ਹੈ, ਉਹੀ ਸੱਚਾ ਕਾਜੀ ਹੈ, ਉਹੀ ਸੱਚਾ ਬ੍ਰਾਹਮਣ ਹੈ। ਜਿਨ ਆਪ ਤਜਿਆ ਇੱਕ ਨਾਮ ਕੀਆ ਆਧਾਰੋ, ਜਿਹਨੇ ਇਸ ਸੱਚ ਨੂੰ ਸਮਝ ਲਿਆ, ਜਿਹਨੇ ਉਸ ਮਾਲਕ ਦੇ ਨਾਮ ਨੂੰ ਸਮਝ ਲਿਆ। ਹੈ ਭੀ ਹੋਸੀ ਜਾਏ ਨਾ ਜਾਸੀ, ਸੱਚਾ ਸਿਰਜਣਹਾਰੋ। ਫਿਰ ਸਤਿਗੁਰੂ ਜੀ ਨੇ ਜ਼ਿਕਰ ਕਰਵਾ ਦਿੱਤਾ ਜਿਹੜਾ ਆਪਾਂ ਮੂਲ ਮੰਤਰ 'ਚ ਹੀ ਪੜ੍ਹ ਕੇ ਆਉਣੇ ਆ। ਉੱਥੇ ਇਹ ਸ਼ਬਦ ਹੋਰ ਢੰਗ ਨਾਲ ਵਰਤੇ ਨੇ, ਇੱਥੇ ਹੋਰ ਢੰਗ ਨਾਲ ਵਰਤੇ ਨੇ, ਮਤਲਬ ਤਰੀਕਾ ਸਮਝਾਉਣ ਦਾ। ਉੱਥੇ ਆਪਾਂ ਪੜ੍ਹਦੇ ਹਾਂ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਆਪਾਂ ਪੜ੍ਹ ਰਹੇ ਹਾਂ, ਹੈ ਭੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਣਹਾਰੋ। ਅਰਥ ਉਹੀ ਮੂਲ ਮੰਤਰ ਵਾਲੇ ਨੇ ਜੋ ਆਪਾਂ ਪਹਿਲਾਂ ਵੀ ਪੜ੍ਹ ਕੇ ਆਏ ਹਾਂ। ਕਹਿੰਦੇ ਉਹ ਹੁਣ ਵੀ ਹੈ, ਅਗਾਂਹ ਨੂੰ ਵੀ ਰਹੇਗਾ, ਔਰ ਉਹ ਜੰਮਦਾ ਮਰਦਾ ਨਹੀਂ ਹੈ, ਜਾਏ ਨਾ ਜਾਸੀ। ਉੱਥੇ ਮੂਲ ਮੰਤਰ 'ਚ ਆਪਾਂ ਅਜੂਨੀ ਸੈਭੰ ਪੜ੍ਹ ਕਰਕੇ ਪੜ੍ਹਦੇ ਹਾਂ ਵੀ ਉਹ ਜੂਨਾਂ ਚੋਂ ਰਹਿਤ ਹੈ। ਇੱਥੇ ਜਾਏ ਨਾ ਜਾਸੀ ਦਾ ਅਰਥ ਕੀ ਬਣਿਆ? ਵੀ ਉਹ ਜਾਂਦਾ ਨਹੀਂ। ਜਾਏ ਦਾ ਅਰਥ ਜਨਮ ਲੈਣਾ ਵੀ ਹੁੰਦਾ। ਜਾਏ, ਜਿਵੇਂ ਆਪਾਂ ਕਈ ਵਾਰੀ ਵੀ ਕਿਹਦਾ ਜਾਇਆ, ਇਹ ਕਿਹਦਾ ਜਨਮਿਆ, ਕੌਣ ਹੈ ਇਹਦਾ ਮਾਤਾ ਪਿਤਾ, ਜਾਇਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਵੀ ਸ਼ਬਦ ਵਰਤੇ, ਕਹਿੰਦੇ ਉਹ ਜਨਮ ਮਰਨ ਦੇ ਵਿੱਚੋਂ ਰਹਿਤ ਹੈ, ਭੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਣਹਾਰੋ, ਉਹ ਸਦਾ ਰਹਿਣ ਵਾਲਾ ਇੱਥੇ ਹੀ ਕਾਇਮ ਹੈ, ਜੋ ਸਦਾ ਕਾਇਮ ਰਹਿਣ ਵਾਲਾ, ਪਹਿਲਾਂ ਵੀ ਕਾਇਮ ਸੀ, ਹੁਣ ਵੀ ਹੈ, ਅਗਾਂਹ ਨੂੰ ਵੀ ਹੋਵੇਗਾ, ਜੋ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ, ਜਿਹੜਾ ਸਦਾ ਰਹਿਣ ਵਾਲਾ ਹੈ। ਅਕਾਲ ਹੈ, ਜਿਹੜਾ ਸਮੇਂ ਤੋਂ ਪਰੇ ਹੈ, ਅਕਾਲ ਮੂਰਤ, ਉਹ ਹਮੇਸ਼ਾ, ਅਸੀਂ ਸਾਰੇ ਕਾਲ ਦੇ ਅਧੀਨ ਆ, ਪਰ ਉਹ ਮਾਲਕ ਸਤਿਗੁਰੂ ਗੁਰੂ ਨਾਨਕ ਨੇ ਸਮਝਾਇਆ, ਕਹਿੰਦੇ ਭਲਿਆ ਉਹ ਪਹਿਲਾਂ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਵਕਤ 'ਚ ਵੀ ਹੋਵੇਗਾ। ਉਹ ਕਿਸੇ ਦਾ ਬਣਾਇਆ ਨਹੀਂ ਬਣਦਾ। ਆਪਾਂ ਪੜ੍ਹ ਕੇ ਆਏ ਜਪਜੀ ਸਾਹਿਬ 'ਚ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਇਹ ਵੱਖੋ ਵੱਖਰੇ ਰੱਬ ਜਿਹੜੇ ਅਸੀਂ ਸਿਰਜੇ ਨੇ, ਬਣਾਏ ਨੇ, ਇਦਾਂ ਦੇ ਰੱਬ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਤੇ ਹਮੇਸ਼ਾ ਰਹਿਣ ਵਾਲਾ, ਉਹਦਾ ਇਦਾਂ ਚੱਕਰ ਚਿਹਨ ਵਰਨ ਜਾਤ ਰੰਗ ਰੂਪ ਇਹ ਦੱਸਿਆ ਹੀ ਨਹੀਂ ਜਾ ਸਕਦਾ, ਉਹ ਦੇਖਿਆ ਹੀ ਨਹੀਂ ਜਾ ਸਕਦਾ। ਉਹ ਨਿਰੰਤਰ ਨਿਰੰਕਾਰ, ਉਹਦਾ ਕੋਈ ਆਕਾਰ ਨਹੀਂ ਹੈ। ਉਹ ਕੁਦਰਤ ਦੇ ਵੱਲ ਸਾਡਾ ਇਸ਼ਾਰਾ ਲੈ ਕੇ ਗਏ ਨੇ। ਹੁਣ ਜੇ ਇਹ ਅਸੀਂ ਸਮਝ ਗਏ ਤਾਂ ਮੈਂ ਕਹਿਣਾ ਇਕੱਲੇ ਸਿੱਖ ਨਹੀਂ, ਅਸੀਂ ਸਾਰੇ ਇੱਕ ਹੋ ਸਕਦੇ ਹਾਂ, ਪਰ ਅਸੀਂ ਸਮਝੇ ਨਹੀਂ ਬਾਣੀ ਨੂੰ। ਇਹ ਬਾਬੇ ਨਾਨਕ ਨੇ ਉਪਰਾਲਾ ਬਹੁਤ ਇਦਾਂ ਕਹਿ ਲਈਏ ਕਿੰਨੀਆਂ ਜਾਨਾਂ ਵਾਰੀਆਂ, ਸਾਰਾ ਜੀਵਨ ਲੇਖੇ ਲਾਇਆ ਵੀ ਲੋਕਾਂ ਨੂੰ ਸਮਝ ਆ ਸਕੇ। ਇਹ ਬਾਣੀ ਸਾਨੂੰ ਲਿਖ ਕੇ ਦੇ ਕੇ ਗਏ, ਪਰ ਅਸੀਂ ਬਾਣੀ ਨੂੰ ਹੀ ਪੈਸਾ ਕਮਾਉਣ ਤੇ ਲਾ ਲਿਆ। ਅਸੀਂ ਆਪਣੇ ਆਪ ਨੂੰ ਸੁਧਾਰਨ ਖਾਤਰ ਬਾਣੀ ਨੂੰ ਪੜ੍ਹਿਆ ਹੀ ਨਹੀਂ, ਆਪਣੇ ਆਪ ਨੂੰ ਸਮਝਾਉਣ ਖਾਤਰ ਬਾਣੀ ਦਾ ਪਾਠ ਨਹੀਂ ਕਰਿਆ, ਬਾਣੀ ਦੇ ਸ਼ਬਦ ਨਹੀਂ ਸਮਝੇ। ਗੁਰੂ ਜੀ ਕਿਰਪਾ ਕਰਨ ਨੇ। ਅਖੀਰਲਾ ਬੰਦ ਹੈ, ਪੰਜ ਵਕਤ ਨਿਵਾਜ ਗੁਚਾਰਹਿ, ਪੜ੍ਹੇ ਕਤੇਬ ਕੁਰਾਨਾ। ਜੋ ਆਪਾਂ ਪਹਿਲਾਂ ਸਮਝ ਚੁੱਕੇ ਆ ਵੀ ਪੰਜੇ ਵਕਤ ਤੂੰ ਨਿਵਾਜ਼ ਪੜ੍ਹਦਾ ਹੈ, ਕੁਰਾਨ ਅਤੇ ਹੋਰ ਆਪਣੀਆਂ ਮਜ਼ਹਬੀ ਧਰਮੀ ਕਿਤਾਬਾਂ ਪੜ੍ਹਦਾ। ਪੰਜ ਵਕਤ ਨਿਵਾਜ਼ ਗੁਜ਼ਾਰਹਿ, ਪੜ੍ਹੇ ਕਤੇਬ ਕੁਰਾਨਾ।
ਆਪੋ ਆਪਣੇ ਧਰਮ ਦੀਆਂ ਪੁਸਤਕਾਂ ਹਰੇਕ ਧਰਮੀ ਬੰਦਾ ਪੜ੍ਹਦਾ। ਇਹਦੇ 'ਚ ਮੈਂ ਸਾਰੇ ਧਰਮਾਂ ਦੀ ਗੱਲ ਕਰ ਲਵਾਂ, ਸੱਚਾਈ ਹੈ, ਇਹ ਹੈ ਸੱਚ ਅਰਥ ਇਹ ਨਹੀਂ ਵੀ ਸਾਰੇ, ਭਾਵੇਂ ਇਹ ਦੋ, ਕਿਉਂਕਿ ਜਦੋਂ ਇੱਕ ਗੱਲ ਕਰਨੀ ਹੈ ਇੱਕ ਨੂੰ ਜਾਂ ਦੋ ਨੂੰ ਸੰਬੋਧਨ ਕੀਤਾ ਜਾਏਗਾ। ਇੱਥੇ ਸਤਿਗੁਰੂ ਜੀ ਨੇ ਦੋ ਦੀ ਗੱਲ ਕਰਕੇ ਬਹੁ ਬਚਨ ਦੇ ਵਿੱਚ ਗੱਲ ਆ ਗਈ। ਮਤਲਬ ਜਿੰਨੇ ਵੀ ਅਸੀਂ ਧਰਮੀ ਹਾਂ, ਭਾਵੇਂ ਸਿੱਖਾਂ, ਈਸਾਈਆਂ, ਮੁਸਲਮਾਨ, ਹਿੰਦੂਆਂ, ਬੋਧੀ, ਜੈਨੀ, ਜਿੰਨੇ ਵੀ ਧਰਮ ਹੈ, ਅਸੀਂ ਇਸੇ ਕਾਰਜ 'ਚ ਲੱਗੇ ਹੋਏ ਆ। ਪਰ ਮੰਨ ਕੇ ਕਮਾਉਣ ਵਾਲੇ ਕੋਈ ਵਿਰਲੇ ਨੇ, ਜਿਹੜੇ ਗੁਰਬਾਣੀ 'ਚ ਆਉਂਦੇ ਨਾ, ਜੱਗ ਮੈਂ ਊਤਮ ਕਾਢੀਐ ਵਿਰਲੇ ਕੇਈ ਕੇ। ਜੇ ਅਸੀਂ ਇਦਾਂ ਗਿਣਤੀ ਦੇਖਦੇ ਹਾਂ ਤਾਂ ਹਰ ਇੱਕ ਬੰਦਾ ਤੁਹਾਨੂੰ ਧਰਮੀ ਮਿਲੂਗਾ। ਇਹ ਵੱਖਰੀ ਗੱਲ ਹੈ ਵੀ ਕੋਈ ਕਿਸੇ ਧਰਮ 'ਚ ਕੋਈ ਕਿਸੇ ਧਰਮ ਨੂੰ ਕਹੇਗਾ, ਆਪੋ ਆਪਣੀ ਸਮਝ ਹੈ ਹਰ ਇੱਕ ਦੀ। ਪਰ ਜੇ ਤੁਸੀਂ ਉਹਨਾਂ ਦਾ ਕਿੱਤਾ ਵੇਖੋ, ਉੱਥੇ ਤੁਹਾਨੂੰ ਉਹ ਚੋਰ ਨਜ਼ਰ ਆਉਣਗੇ। ਹੁਣ ਮਾਫ ਕਰਿਓ ਮੈਨੂੰ ਗੱਲ ਕਰਦੇ ਆ, ਕੱਲ ਦੀ ਗੱਲ ਆਪਾਂ ਗੁਰਦੁਆਰਾ ਸਾਹਿਬ ਚੋਂ ਕਹਿੰਦੇ ਚੱਪਲਾਂ ਕਈ ਵਾਰੀ ਤੇ ਚਲੋ ਗਲਤੀ ਨਾਲ ਬਦਲ ਜਾਂਦੀ ਹੈ, ਪਰ ਕਈ ਵਾਰੀ ਚੋਰ ਬਿਰਤੀ ਦੇ ਲੋਕ ਹਰੇਕ ਥਾਂ ਤੇ ਜਾ ਕੇ ਇਦਾਂ ਦੀ ਚੋਰੀ ਵੀ ਕਰ ਜਾਂਦੇ ਆ। ਹੁਣ ਉਹਨਾਂ ਨੂੰ ਧਰਮੀ ਕਹੀਏ ਕਿ ਅਧਰਮੀ ਕਹੀਏ? ਜਿਨ੍ਹਾਂ ਦੀ ਨੀਤ ਇੰਨੀ ਬਦਨੀਤ ਹੈ, ਗੁਰੂ ਘਰ ਆਉਣੇ ਤੇ ਅਸੀਂ ਸੇਵਾ ਕਰਨਾ, ਬੜੇ ਧਿਆਨ ਨਾਲ ਇਹਨਾਂ ਗੱਲਾਂ ਨੂੰ ਚੱਲੀਏ, ਸੰਭਲ ਕੇ ਆਪਾਂ ਵੇਖੋ ਹਰ ਇੱਕ ਨੂੰ। ਵੈਸੇ ਤੇ ਮੈਨੂੰ ਇਦਾਂ ਕਿ ਜਾਪਦਾ ਵੀ ਸਮਝਦਾਰ ਬੰਦੇ ਨੂੰ ਆਪਣਾ ਪੈਰ 'ਚ ਪਾਉਣ ਸਾਰ ਜੁੱਤੇ ਦਾ ਪਤਾ ਲੱਗ ਜਾਂਦਾ ਵੀ ਮੇਰੀ ਚੱਪਲ ਨਹੀਂ, ਮੇਰਾ ਜੁੱਤਾ ਨਹੀਂ। ਪਰ ਚਲੋ ਕਿਤੇ ਭੁਲੇਖਾ ਲੱਗ ਵੀ ਸਕਦਾ, ਆਪਾਂ ਇਸ ਗੱਲ ਨੂੰ ਆਪਾਂ ਇਹ ਨਹੀਂ ਪੂਰਾ ਨਹੀਂ ਕਹਿ ਸਕਦੇ, ਹੋ ਸਕਦਾ ਕਈ ਵਾਰੀ ਬੰਦੇ ਦਾ ਧਿਆਨ ਨਾ ਰਹੇ, ਉਹ ਗੱਲ ਵੱਖਰੀ ਹੈ ਵੀ ਜਾਂ ਅਣਜਾਣਪਣੇ ਦੇ ਵਿੱਚ ਗਲਤੀ ਨਾਲ, ਪਰ ਬਹੁਤੀ ਵਾਰੀ ਇਹ ਵੇਖਿਆ ਜਾਂਦਾ ਹੈ। ਫਿਰ ਅਸੀਂ ਕੀ ਮੰਨੀਏ ਇਹਨਾਂ ਗੱਲਾਂ ਨੂੰ? ਬਾਬੇ ਨਾਨਕ ਨੇ ਸਾਨੂੰ ਧਰਮ ਦੀ ਗੱਲ, ਅਸੀਂ ਅੱਜ ਧਾਰਮਿਕ ਸਥਾਨਾਂ ਤੇ ਵੀ ਥਾਂ ਥਾਂ ਤੇ ਸਾਨੂੰ ਕੈਮਰੇ ਲਾਉਣੇ ਪੈਂਦੇ ਆ। ਹਰੇਕ ਮੰਦਿਰ ਦੇ ਵਿੱਚ, ਮਸਜਿਦ ਦੇ ਵਿੱਚ, ਗੁਰਦੁਆਰੇ ਦੇ ਵਿੱਚ। ਫਿਰ ਧਰਮੀ ਕਹਾਉਣ ਵਾਲੇ, ਮੈਂ ਕਹਿਣਾ ਧਰਮ ਕਮਾ ਤੇ ਰਹੇ ਨਹੀਂ, ਕੱਲਾ ਵਿਖਾਵਾ ਸਾਡੇ ਕੋਲੇ। ਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਉਂਝ ਤੇ ਤੂੰ ਪੜ੍ਹਦਾ ਕਿਤਾਬ, ਉਂਝ ਤੇ ਤੂੰ ਰੱਬ ਦੇ ਘਰ ਆਇਆ, ਮੱਥਾ ਟੇਕਦਾ, ਨਮਸਕਾਰ ਕਰਦਾ, ਪਰਕਰਮਾ ਕਰਦਾ, ਗੁਰੂ ਪਾਤਸ਼ਾਹ ਜੀ ਦਾ ਸਤਿਕਾਰ ਕਰਦਾ, ਮੰਨ ਕੇ ਤੂੰ ਗੁਰੂ ਦੀ ਬਾਣੀ ਨੂੰ ਸਮਝਦਾ, ਪਰ ਕਰ ਕੀ ਰਿਹਾ ਮਨਾ? ਪੰਜੇ ਵਕਤ ਤੂੰ ਨਿਵਾਜ਼ਾਂ ਪੜ੍ਹਦਾ, ਪੰਜ ਵਕਤ ਨਿਵਾਜ਼ ਗੁਜ਼ਾਰੇ, ਪੜ੍ਹੇ ਕਿਤਾਬ ਕੁਰਾਨਾ, ਇਦਾਂ ਕਹਿ ਲਈਏ ਵੀ ਤੂੰ ਆਉਣਾ ਪਾਠ ਕਰਨਾ, ਜਪਜੀ ਸਾਹਿਬ ਪੜ੍ਹਦਾ, ਰਹਿਰਾਸ ਸਾਹਿਬ ਪੜ੍ਹਦਾ, ਸੋਹਿਲੇ ਸਾਹਿਬ ਦੀ ਬਾਣੀ ਦਾ ਪਾਠ ਕਰਦਾ, ਨਿਤਨੇਮ ਦੀਆਂ ਬਾਣੀਆਂ ਪੜ੍ਹਦਾ। ਨਾਨਕ ਆਖੈ ਗੋਰਸ ਦੇਈ ਰਹਿਓ ਪੀਣਾ ਖਾਣਾ। ਕਹਿੰਦੇ ਬੰਦਿਆ ਤੇਰੀ ਕਰਨੀ ਤੇ ਗੱਲ ਨੇ ਨਿਰਭਰ ਕਰਨਾ। ਸੁਭ ਅਮਲਾਂ ਬਾਝੋਂ ਦੋਨੋਂ ਰੋਈ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਨਾਨਕ ਆਖੈ ਗੋਰਸ ਦੇਈ। ਇੱਥੇ ਗੋਰ ਦਾ ਅਰਥ ਹੈ ਜੀ ਕਬਰ, ਕਿਉਂਕਿ ਮੁਸਲਮਾਨ ਧਰਮ ਦੇ ਅੰਦਰ ਦੇਹ ਨੂੰ ਦੱਬਿਆ ਜਾਂਦਾ, ਉੱਪਰ ਕਬਰ ਬਣਾਈ ਜਾਂਦੀ ਹੈ।
ਇਹ ਸੰਬੋਧਨ ਸ਼ਬਦ ਕਾਜੀ ਨੂੰ ਕਰਕੇ ਕਰ ਰਹੇ ਨੇ ਗੱਲ, ਤਾਂ ਕਰਕੇ ਇੱਥੇ ਗੋਰ ਸਦੇਈ ਵੀ ਤੈਨੂੰ ਇਦਾਂ ਕਹਿ ਲਓ ਵੀ ਸ਼ਮਸ਼ਾਨ ਭੂਮੀ ਆਵਾਜ਼ਾਂ ਮਾਰਦੀ ਹੈ। ਸੌਖੇ ਸ਼ਬਦਾਂ 'ਚ ਸਮਝ ਲਓ ਵੀ ਉਹ ਸੱਦ ਰਹੀ ਹੈ ਤੈਨੂੰ, ਇੱਕ ਵਕਤ ਆਏਗਾ ਉਹ ਤੇਰੀ ਕਰਨੀ ਤੇ ਨਿਰਭਰ ਹੋਏਗਾ। ਤੇਰਾ ਇਹ ਨਹੀਂ ਵੇਖਿਆ ਜਾਣਾ ਵੀ ਕਿੰਨੀਆਂ ਕੁ ਪੜ੍ਹੀਆਂ ਸੀ, ਗੱਲ ਮੰਨਣ ਤੇ ਆਉਣੀ ਹੈ ਵੀ ਪੰਜ ਨਿਵਾਜ਼ਾਂ ਪੰਜੇ ਵਕਤ ਪੜ੍ਹਦਾ ਰਿਹਾ ਜਾਂ ਨਿਤਨੇਮ ਕਰਦਾ ਰਿਹਾ, ਗੁਰਦੁਆਰੇ ਜਾ ਕੇ ਕਥਾ ਲੋਕਾਂ ਨੂੰ ਸੁਣਾਉਂਦਾ ਰਿਹਾ। ਮੈਂ ਆਪਣੇ ਤੇ ਗੱਲ ਕਰਾਂ ਵੀ ਮੰਨ ਕੇ ਤਾਂ ਕਮਾਇਆ ਕਿੰਨਾ ਕੁ ਹੈ, ਕਿਤੇ ਮਨ ਚੋਂ ਵਰਿਆਈ ਨੂੰ ਕੱਢਤਾ ਸੀ। ਇਹ ਗੱਲ ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ, ਨਾਨਕ ਆਖੈ ਗੋਰ ਸਦਈ, ਕਹਿੰਦੇ ਮੌਤ ਤੈਨੂੰ ਆਵਾਜ਼ਾਂ ਮਾਰਦੀ ਹੈ, ਮੌਤ ਦਾ ਸੱਦਾ ਤੇਰੇ ਨੇੜੇ ਆ ਰਿਹਾ ਹੈ, ਤੇਰੇ ਦਿਨ ਘਟਦੇ ਜਾ ਰਹੇ ਨੇ। ਰਹਿਓ ਪੀਣਾ ਖਾਣਾ, ਤੂੰ ਤੇ ਖਾਣ ਪੀਣ ਦੇ ਵਿੱਚ ਹੀ ਮਸਤ ਰਹਿ ਗਿਆ ਬੰਦਾ, ਸੱਚ ਦੀ ਕਰਨੀ ਕਰ ਲੈ ਜਿਹਨੇ ਤੇਰੇ ਨਾਲ ਖੜਨਾ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਮੇਂ ਮੁਤਾਬਕ ਸਮਾਪਤੀ ਵੱਲ ਆਈਏ। ਇੱਥੋਂ ਤੱਕ ਇਸ ਸ਼ਬਦ ਦੇ ਵਿੱਚੋਂ ਸਾਨੂੰ ਜੋ ਗਿਆਨ ਮਿਲਿਆ ਭਾਈ, ਉਹ ਇਹ ਹੈ ਵੀ ਅਸੀਂ ਇਕੱਲਾ ਪੜ੍ਹਨ ਦੇ ਵਿੱਚ ਨਾ ਰਹਿ ਜਾਈਏ। ਠੀਕ ਹੈ, ਪੰਜੇ ਵਕਤ ਦੀਆਂ ਨਿਵਾਜ਼ਾਂ ਮੁਸਲਮ ਮੀਰ ਪੜ੍ਹਨੀਆਂ ਚਾਹੀਦੀਆਂ ਨੇ, ਸਾਨੂੰ ਵੀ ਨਿਤਨੇਮ ਕਰਨਾ ਚਾਹੀਦਾ। ਹਰ ਇੱਕ ਧਰਮ ਦਾ ਮਨੁੱਖ ਆਪਣੀ ਮਰਜ਼ਾਦਾ ਨੂੰ ਮੰਨੇ, ਪਰ ਅਸਲ ਸੱਚਾ ਧਰਮੀ ਉਹ ਹੈ ਜਿਹੜਾ ਮਨ 'ਚ ਵਸਾ ਕੇ, ਸੱਚ ਨੂੰ ਮਨ 'ਚ ਵਸਾ ਕੇ, ਉਸ ਕਰਤਾਰ ਨੂੰ ਮਨ 'ਚ ਵਸਾ ਕੇ, ਜਿਹੜੇ ਮੌਲੇ ਨੇ ਸਾਰਾ ਜਗਤ ਹਰਿਆ ਭਰਿਆ ਕੀਤਾ, ਜਿਹੜਾ ਆਦ ਸੱਚ ਜੁਗਾਦ ਸੱਚ ਹੈ, ਉਹ ਬੰਦਾ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਨਜ਼ਰਾਂ ਦੇ ਅੰਦਰ ਧਰਮੀ ਹੈ। ਨਹੀਂ ਤੇ ਫਿਰ ਅਸੀਂ ਕਈ ਵਾਰੀ ਬਾਹਰੀ ਪਹਿਰਾਵੇ ਵਾਲਿਆਂ ਨੂੰ ਵੱਡੇ ਧਰਮੀ ਮੰਨ ਲੈਂਦੇ ਆ। ਸੋ ਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਸਮਝ ਕੇ ਜੀਵਨ 'ਚ ਲਾਗੂ ਕਰਨ ਦਾ ਯਤਨ ਕਰੀਏ। ਸ਼ਬਦ ਦੀ ਵਿਚਾਰ ਕਰਦਿਆਂ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ, ਊਣਤਾਈਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ ਜੀ। ਆਪ ਸਮੂਹ ਸੰਗਤ ਬਖਸ਼ਣ ਜੋਗੋਂ, ਭੁੱਲਾਂ ਚੁੱਕਾਂ ਨੂੰ ਨਾ ਚਿਤਾਰਨਾ, ਖਿਮਾ ਕਰਨੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।